ਪਿੰਡਰਾ ਵਾਲੇ ਸੰਤਾਂ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਹੈ ਜਨਾ ਨੁਕਸਾਨ ਘੱਟ ਸਕੇ ਘਟਾ ਲਵਾ ਇਹ ਬੜੀ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਪਿੰਡਰਾ ਵਾਲਾ ਹਥਿਆਰ ਲੈ ਕੇ ਅਕਾਲ ਤਖਤ ਬੈਠਾ ਹਮਲਾ ਤਾਂ ਹੋਇਆ ਹੈ ਉਹ ਅੰਤਕਵਾਦੀ ਸੀ ਹਿੰਦੂਆਂ ਨੂੰ ਬੱਸਾਂ ਚੋਂ ਲਾ ਕੇ ਮਾਰਿਆ ਗਿਆ ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬੰਦੇ ਸੂਰਮੇ ਹਥਿਆਰ ਲੈ ਕੇ ਬੈਠਿਆ ਜਾਂਦਾ ਹੈ ਕਿਉਂ ਅਕਾਲ ਤਖਤ ਟਿਕੇ ਨੇ ਕਿਉਂ ਕਤਲੂਗਾਰ ਸਕੇ ਨਹੀਂ ਕਰਵਾਈ ਸਿੱਖ ਜਗਤ ਦੀ ਇਹ ਬੜੀ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਭਿੰਡਰਾਂ ਵਾਲਾ ਹਥਿਆਰ ਲੈ ਕੇ ਅਕਾਲ ਤਖਤ ਬੈਠਾ ਹਮਲਾ ਤਾਂ ਹੋਇਆ ਹੈ ਉਹ ਅੰਤਕਵਾਦੀ ਸੀ ਹਿੰਦੂਆਂ ਨੂੰ ਬੱਸਾਂ ਚੋਂ ਲਾ ਕੇ ਮਾਰਿਆ ਗਿਆ ਤੋ ਇਹੋ ਜੇ ਬੋਲ ਉਹਨਾਂ ਦੀ ਸ਼ਾਨ ਦੇ ਖਿਲਾਫ ਆਮੀ ਆਪਾਂ ਸੁਣਦੇ ਆਏ ਇਹ ਕਿੱਦਾਂ ਦਾ ਅਤਵਾਦੀ ਹੈ ਜਿਹਦੇ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ ਕੋਈ ਕੇਸ ਨਹੀਂ ਕੋਈ ਲੁੱਟ ਖੋ ਨਹੀਂ ਇਹ ਕਿੱਦਾਂ ਦਾ ਅਤਵਾਦੀ ਹੈ ਜਿਹਦੇ ਸਾਵੇਂ ਹਿੰਦੁਸਤਾਨ ਦੇ ਬੜੇ ਬੜੇ ਪੱਤਰਕਾਰ ਲੀਡਰ ਸਹਬਾਨ ਔਰ ਚਿੱਟੀ ਖਲੜੀ ਵਾਲੇ ਤੁਲੀ ਵਰਗੇ ਪત્રਕਾਰ ਮੁਸਕੁਰਾ ਕੇ ਬੰਦੇ ਨੇ ਸਵਾਲ ਜਵਾਬ ਕਰਦੇ ਨੇ ਉਹਨਾਂ ਦੇ ਚਿਹਰੇ ਤੋਂ ਤੇ ਕਿਤੇ ਨਹੀਂ ਜਾਪਦਾ ਵੀ ਉਹ ਅਤਵਾਦੀ ਦੇ ਸਾਹਮਣੇ ਬੈਠੇ ਨੇ ਜੇ ਭਿੰਡਰਾ ਵਾਲੇ ਸੰਤ ਅਤਵਾਦੀ ਸੰਨ ਤੇ ਇੰਦਰਾ ਗਾਂਧੀ ਦੀ 1983 ਦੀ ਇੱਕ ਚਿੱਠੀ ਮਿਲਦੀ ਆ ਕਰਨੇ ਰਿਲੀਜ਼ ਕੀਤੀ ਹੈ ਜਦੋਂ ਸੰਤਾ ਨੂੰ ਉਹ ਚਿੱਠੀ ਲਿਖਦੀ ਹੈ ਤੇ ਉਹਦੇ ਅਲਫਾਜ਼ ਨੇ ਸ਼੍ਰੀਮਾਨ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਆਤਵਾਦੀ ਲਈ ਸੰਤ ਲਬਸ ਪ੍ਰਧਾਨ ਮੰਤਰੀ ਨੇ ਕਿਉਂ ਵਰਤਿਆ 인드ਰਾ ਗਾਂਧੀ ਦਾ ਫਰਜ਼ੰਦ ਰਜੀਵ ਗਾਂਧੀ ਮਈ 5 1984 ਵਾਲੇ ਦਿਨ ਚੰਡੀਗੜ੍ਹ ਆਉਂਦਾ ਪਛੀੜ ਦਿਨ ਪਹਿਲਾ ਸਾਗਾ ਨੀਲੇ ਤਾਰੇ ਤੋਂ ਪੱਤਰਕਾਰ ਪੁੱਛਦਾ ਹੈ ਭਿੰਡਰਾਂ ਵਾਲੇ ਬਾਰੇ ਕੀ ਖਿਆਲ ਹੈ ਅੰਗਰੇਜ਼ੀ ਵਿੱਚ ਜਵਾਬ ਦਿੰਦਾ ਹੈ ਆ ਸੇਂਟਲੀ ਮੈਨ ਵਿਦਆਊਟ ਪੋਲਿਟিক্যাল ਅਬੀਸ਼ਨ ਇਹ ਸਤਪੁਰਸ਼ ਹੈ ਜਿਸ ਨੂੰ ਰਾਜਨੀਤੀ ਦੀ ਕੋਈ ਚਾਹ ਨਹੀਂ ਪੱਚੀਆਂ ਦਿਨਾ ਬਾਅਦ ਉਹੀ ਭਿੰਡਰਾਂ ਵਾਲਾ ਆਤਵਾਦੀ ਕਿਵੇਂ ਬਣ ਗਿਆ ਦੇਸ਼ ਦੀ ਸਰਕਾਰ ਲਈ ਸਭ ਤੋਂ ਵੱਡੀ ਗਵਾਹੀ ਭਿੰਡਰਾ ਵਾਲੇ ਸੰਤ ਅਤਵਾਦੀ ਨਹੀਂ ਇੰਦਰਾ ਗਾਂਧੀ ਅੰਤਕਵਾਦੀ ਸੀ ਉਹ ਹੈ ਭੈਰਵਦਤ ਪਾਂਡੇ ਦੀ ਚਿੱਠੀ ਜੋ ਗਵਰਨਰ ਆਫ ਪੰਜਾਬ ਰਿਆ ਜਦੋਂ ਨੂੰ ਸੂ ਮਿਲਦੀ ਹੈ ਦਸਕਤਾਂ ਦੀ ਗੱਲ ਚੱਲਦੀ ਹੈ ਗਵਰਨਰ ਦੇ ਸਾਈਨ ਹੋਣਗੇ ਹਰਮੰਦਰ ਤੇ ਹਮਲਾ ਹੋਣਾ ਤੇ ਉਹਨੇ ਚਿੱਠੀ ਲਿਖੀ ਸੈਂਟਰ ਗਵਰਨਮੈਂਟ ਨੂੰ ਇਸ ਸਿਵਲ ਮੈਟਰ ਐਂਡ देयर इज नो नीड ऑफ ਮਿਲਟਰੀ অর ਸੈਂਟਰਲ ਗਵਰਨਮੈਂਟ ਇਨਵੋਲਵਮੈਂਟ ਇਨ ਪੰਜਾਬ ਸਿਵਿਲIANS ਦਾ ਸਟੇਟ ਦਾ ਮੈਟਰ ਐ ਬੀਬੀ ਇੰਦਰਾ ਗਾਂਧੀ ਤੇਰੀ ਫੌਜ ਦੀ ਤੇਰੇ ਦਖਲ ਦੀ ਇੱਥੇ ਜ਼ਰੂਰਤ ਨਹੀਂ ਜੇ ਭਿੰਡਰਾ ਵਾਲੇ ਸੰਤ ਅਤਵਾਦੀ ਹੁੰਦੇ ਉਹਨਾਂ ਦੇ ਹਥਿਆਰਾਂ ਤੋਂ ਹਿੰਦੂਆਂ ਨੂੰ ਮਨੁੱਖਤਾ ਨੂੰ ਖਤਰਾ ਹੁੰਦਾ ਤੇ ਗਵਰਨਰ ਦੀ ਡਿਊਟੀ ਸੀ ਉਹ ਹਿੰਦੂ ਉਹ ਸੀ ਉਹ ਚਿੱਠੀ ਲਿਖਦਾ ਵੀ ਭੇਜੋ ਆਰਮੀ ਭਿੰਡਰਾਂ ਵਾਲੇ ਨੂੰ ਮਿਟਾਉਣਾ ਹੈ ਜਰਨਲਿਸਟ ਕੇ ਸੈਨਾ ਆਰਮੀ ਚੀਫ ਆਫ ਇੰਡੀਆ ਸਕਦਾ ਉਥੇ ਸੰਤ ਬੈਠਾ ਹੈ ਕੋਈ ਅਤਵਾਦੀ ਨਹੀਂ ਨਹੀਂ ਕਹਿੰਦੀ ਫਿਰ ਪਾਸਾ ਕਰ ਪ੍ਰੀਮਚੁਰ ਰਟਾਇਰਮੈਂਟ ਸਿਨਾ ਨੂੰ ਲੈਣੀ ਪੈ ਗਈ ਜਰਨਲ ਅਰਣ ਵੈਦਿਆ ਦੀ ਚੋਣ ਹੁੰਦੀ ਹੈ ਹਰ ਮੰਦਰ ਸਾਹਿਬ ਤੇ ਹਮਲਾ ਕਰਨ ਦੇ ਲਈ ਉਹ ਕਹਿੰਦਾ ਹੈ ਸੰਤ ਜਰਨੈਲ ਸਿੰਘ ਬਾਸੋਂ ਡਿਫੈਂਸਿਵ ਮੋਡ ਉਹਨਾਂ ਹਥਿਆਰ ਰੱਖੇ ਸੀ ਅਕਾਲ ਤਖਤ ਸਾਹਿਬ ਦੀ ਰਾਖੀ ਲਈ ਝਗੜਾ ਕਰਨ ਲਈ ਨਹੀਂ ਬਿਜਲੀ ਕੱਟ ਦਿੰਦੇ ਪਾਣੀ ਬੰਦ ਕਰ ਦਿੰਦੇ ਮਹੀਨਾ ਖੰਡ ਕਿਧਰੇ ਸਿੰਘ ਅੰਦਰ ਰਹਿੰਦੇ ਭੁੱਖੇ ਪਾਣੇ ਜਾਂ ਸ਼ਹੀਦ ਹੁੰਦੇ ਜਾਂ ਬਾਹਰ ਆਉਂਦੇ ਹਮਲਾ ਕਰਨ ਦੀ ਲੋੜ ਨਹੀਂ ਸੀ ਸੀ ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਚੋਂ ਬਾਹਰ ਜਾ ਕੇ ਝਗੜੇ ਭਿੰਡਰਾਵਾਲਾ ਸ਼ਹਿਰੋਂ ਬਾਹਰ ਨਿਕਲਦਾ ਕਿਉਂ ਅਕਾਲ ਤਖਤ ਟਿਕੇ ਨਹੀਂ ਕਿਉਂ ਕਤਲੋਗਾਰਥ ਇੰਨੀ ਕਰਵਾਈ ਸਿੱਖ ਜਗਤ ਦੀ ਤੇ ਸਿਨਾ ਵਿਚਾਰ ਦੀ ਚਪੇੜ ਮਾਰਦਾ ਇਸ ਵਿਚਾਰ ਧਾਰਾ ਵਾਲਿਆਂ ਦੇ ਮੂੰਹ ਤੇ ਹਿੰਦੂ ਹੁੰਦੇ ਹੋਏ ਕਹਿੰਦਾ ਇੰਦਰਾ ਗਾਂਧੀ ਦੀ ਹਦਾਇਤ ਸੀ ਅਗਸਤ 1982 ਵਿੱਚ ਰੈਜ਼ੋਲੂਸ਼ਨ ਆਫ ਆਨੰਦਪੁਰ ਸਾਹਿਬ ਨੂੰ ਲਾਗੂ ਕਰਵਾਉਣ ਲਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਰੋਮਣੀ ਅਕਾਲੀ ਦਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸੰਗਤਾਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਅਕਤੂਬਰ 1982 ਵਿੱਚ ਸਿਰਫ 2 ਮਹੀਨੇ ਬਾਅਦ ਸਰਸਵਾ ਤੇ ਚਕਰਾਤਾ ਵਿੱਚ ਰੈਪਲਿਕਾ ਮਾਡਲ ਬਣਾਇਆ ਹਰਮੰਦਰ ਸਾਹਿਬ ਦਾ ਆਰਮੀ ਨੂੰ ਟ੍ਰੇਨਿੰਗ ਦਿੱਤੀ ਵੀ ਹਰਮੰਦਰ ਟਾਉਣਾ ਹੈ ਉਹ ਕਹਿੰਦਾ ਇੰਦਰਾ ਗਾਂਧੀ ਦੀ ਆਪਣੀ ਸਟੇਟਮੈਂਟ ਹੈ ਵੀ ਭਿੰਡਰਾ ਵਾਲਾ 6 ਮਹੀਨੇ ਸਾਲ ਤੋਂ ਹਥਿਆਰ ਇਕੱਠੇ ਕਰ ਰਿਹਾ ਸੀ ਕਾਲ ਤਖਤ ਬਹਿ ਗਿਆ ਮੈਂ ਤਾਂ ਹਮਲਾ ਕੀਤਾ ਕਹਿੰਦਾ ਇੰਦਰਾ ਗਾਂਧੀ ਨੇ ਆਪਣੀ ਕਰਨੀ ਵੱਲ ਧਿਆਨ ਨਹੀਂ ਦਿੱਤਾ ਪੀ ਤੂੰ 18 ਮਹੀਨੇ ਪਹਿਲਾਂ ਹਰਮੰਦਰ ਟਾਉਣ ਦੀ ਪਲੈਨਿੰਗ ਕਰ ਰਹੀ ਆ ਇਹ ਰਿਪੋਰਟ ਹੋ ਗਈ ਲੀਕ ਤੇ ਭਿੰਡਰਾ ਵਾਲੇ ਸੰਤਾ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਆ ਜਿੰਨਾ ਨੁਕਸਾਨ ਘੱਟ ਸਕੇ ਘਟਾ ਲਵਾਂ ਇੱਕ ਹਿੰਦੂ ਹੁੰਦੇ ਹੋਏ ਆਰਮੀ ਚੀਫ ਹੁੰਦੇ ਹੋਏ ਕਹਿ ਰਿਹਾ ਐ ਵੀ ਭਿੰਡਰਾ ਵਾਲੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ you are duty bound to do all when you know someone is going to raid your house ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬੰਦੇ ਸੂਰਮੇ ਹਥਿਆਰ ਲੈ ਕੇ ਬੈਠਿਆ ਜਾਂਦਾ ਹੈ ਅਕਾਲ ਤਖਤ ਮੋਰਚਾ ਨਹੀਂ ਬਣਾਇਆ ਪਿੰਡਰਾਂ ਵਾਲਿਆਂ ਨੇ ਅਕਾਲ ਤਖਤ ਦੀ ਰੱਖਿਆ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਸੂਰਮਾ ਹਥਿਆਰ ਲੈ ਕੇ ਬੈਠਾ ਉੱਤੇ ਔਰ ਇਹ ਮੋਰ ਜਰਨਲ ਸਿਨਾ ਨੇ ਲਾਈ ਹੈ ਆਪ ਇੰਡੀਅਨ ਆਰਮੀ ਚੀਫ ਹੈ ਕੋਈ ਰਾਜ ਆਂਦਾ ਪੱਤਰਕਾਰ ਨਹੀਂ ਵੀ 5702 ਤੇ ਜੋ ਮਰਜੀ ਕਲਮ ਚੋਂ ਕਢਵਾ ਲਵੋ ਵਕਾਊ ਬਾਲ ਨਹੀਂ ਹੈ ਮਰਦ ਬੰਦਾ ਸੀ ਇੰਦਰਾ ਗਾਂਧੀ ਦੇ ਪਾਪ ਦਾ ਭਾਗੀਦਾਰ ਨਹੀਂ ਬਣਿਆ ਉਹ ਤੋਂ ਕਹਿੰਦਾ ਇਟ ਇਜ਼ ਹਿਸ ਸੈਕ੍ਰੀਟ ਡਿਊਟੀ ਟੂ ਸਮੈਸ਼ ਦਾ ਆਰਮੀ ਸਪੀਚ ਇਹ ਉਹਦੀ ਡਿਊਟੀ ਬਣ ਜਾਂਦੀ ਹੈ ਜਦੋਂ ਘਰ ਤੇ ਕੋਈ ਦੁਸ਼ਮਣ ਹਮਲਾ ਕਰਨ ਆਉਂਦਾ ਤੇ ਉਹਦੇ ਦੰਦ ਭੰਣੇ ਪੈਂਦੇ ਨੇ ਤੇ ਕਹਿੰਦਾ ਫਿਰ ਭਿੰਡਰਾਂ ਵਾਲਾ ਜੂਜਿਆ ਸ਼ਹਾਦਤ ਦੀ ਅਬਦੀ ਮਾਣੀ ਜਦੋਂ 6 ਜੂਨ 1984 ਨੂੰ ਸਵੇਰ ਦੇ ਵਕਤ ਵੱਖੀ ਵਿੱਚ ਬ੍ਰਸਟ ਵਜਾ ਨਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਦੇ ਅਕਾਲ ਤਖਤ ਸਾਹਿਬ ਦੇ ਸਾਵੇਂ ਯੁੱਧ ਲੜਦੇ ਹੋਏ ਤੇ ਇੱਕ ਦਰਦ ਭਰੇ ਕਵੀ ਦੀ ਕਲਮ ਚੋਂ ਬੋਲ ਨਿਕਲੇ ਨੇ ਉਹ ਕਹਿੰਦਾ ਹੈ ਇਸ ਤਰ੍ਹਾਂ ਜਾਪਿਆ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈਣ ਤੇ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪ ਮੀਰੀ ਪੀਰੀ ਦੇ ਮਾਲਕ ਆਏ ਹੋਣ ਖੁਦ ਖੁਦਾ ਗੁਰੂ ਹਰਗੋਬਿੰਦ ਨੇ ਤਿੰਨਾ ਲੋਕਾਂ ਦੀਆਂ ਪੈਗੰਬਰੀ ਸ਼ਕਤੀਆਂ ਨੇ ਆਪਣੇ ਕਲਾਵੇ ਵਿੱਚ ਭਿੰਡਰਾਂ ਵਾਲੇ ਨੂੰ ਲੈ ਲਿਆ ਸੂਰਮੇ ਦੇ ਕੇਸ ਖੁੱਲੇ ਹੋਏ ਨੇ ਉਹਦੇ ਕੇਸਾਂ ਦੇ ਵਿੱਚੋਂ ਆਜ਼ਾਦੀ ਦਾ ਦਰਿਆ ਵਗਣ ਲੱਗਾ ਹੈ ਐਉਂ ਜਾਪਿਆ ਜਿਵੇਂ ਜਿਹਲਮ ਤੇ ਜਨਾਬ ਨੇ ਘੁੱਟ ਕੇ ਉਹਦੇ ਚਰਨ ਫੜ ਲਏ ਹੋਣ ਸਤਲੁਜ ਤੇ ਵਿਆਸ ਨੇ ਉਸਦੇ ਡੌਲਿਆਂ ਨੂੰ ਗਲਵਕੜੀ ਪਾ ਲਈ ਹੋਵੇ ਰਾਵੀ ਨੇ ਉਸਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਹੋਵੇ ਮੀਰੀ ਪੀਰੀ ਦੇ ਨਿਸ਼ਾਨ ਭਿੰਡਰਾ ਵਾਲੇ ਦੇ ਸਾਏ ਦੇ ਉੱਤੇ ਛਾਇਆ ਛਾਂ ਕਰ ਰਹੇ ਹੋਣ ਇਉਂ ਜਾਪਿਆ ਜਿਵੇਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਆਪਣੇ ਰਖਵਾਲੇ ਦੇ ਚਰਨ ਫੜ ਕੇ ਅਰਜ਼ ਕਰ ਰਹੀ ਹੋਵੇ ਤੂੰ ਸਾਨੂੰ ਛੱਡ ਕੇ ਨਾ ਜਾ ਕੌਮ ਦੇ ਬਾਬੇ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਝੋਰਾ ਨਹੀਂ ਕਰਨਾ ਆਦਮ ਜਾਤ ਦੇ ਲਈ ਸਭ ਤੋਂ ਵੱਡਾ ਰੁਤਬਾ ਸ਼ਹੀਦੀ ਦਾ ਹੈ ਤੇ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਮੱਲ ਲਈ ਹੈ ਸਿਰ ਦੇ ਕਰਕੇ